ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਜੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਇੰਟਰਸਟ ਵੀ ਹੈਗਾ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ, Sangrur cooking channel ਦੇ ਨਾਮ ਤੇ। ਸੋ ਪਲੀਜ਼ ਉਸ ਚੈਨਲ ਵੀ ਜਾ ਕੇ ਸਪੋਰਟ ਕਰਿਓ, ਉਸ ਨੂੰ ਵੀ ਜਾ ਕੇ ਤੁਸੀਂ ਉਨਾ ਹੀ ਸਪੋਰਟ ਦਿਖਾਇਓ ਜਿੰਨਾ ਤੁਸੀਂ ਇਸ ਚੈਨਲ ਨੂੰ ਸਪੋਰਟ ਦਿਖਾਇਆ। ਸੋ ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਜੀ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਦੀ ਆਪਣੀ ਵੀਡੀਓ ਆਪਾਂ ਕਿਸ ਚੀਜ਼ ਬਾਰੇ ਬਣਾ ਰਹੇ ਹਾਂ। ਆਪਣੇ ਕੋਲ ਜੀ ਕਾਫੀ ਵਾਰ ਵਿਊਅਰਸ ਦੇ ਕਮੈਂਟ ਆਏ ਨੇ, ਜਦੋਂ ਮੈਂ ਹਮੇਸ਼ਾ ਤੁਹਾਡੇ ਨਾਲ gurbani ਦੀ ਵੀਡੀਓਸ ਜਾਂ ਆਪਾਂ ਪਾਠ ਕਰਨ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ, ਉਹਨਾਂ ਵੱਲੋਂ ਕਮੈਂਟ ਆਏ ਨੇ ਕਿ ਜੀ ਸਾਡੇ ਜਿਹੜੇ ਹਸਬੈਂਡ ਨੇ ਹਨਾ ਉਹ ਸ਼ਰਾਬ ਪੀਂਦੇ ਨੇ ਤੇ ਨਸ਼ਾ ਕਰਦੇ ਨੇ, ਤੁਸੀਂ ਸਾਡੇ ਨਾਲ ਸ਼ੇਅਰ ਕਰੋ ਵੀ ਫਿਰ ਆਪਾਂ ਨੂੰ ਕਿਹੜਾ ਪਾਠ ਕਰਨਾ ਚਾਹੀਦਾ। ਸੋ ਅੱਜ ਆਪਾਂ ਤੁਹਾਡੇ ਨਾਲ ਉਹੀ ਸ਼ੇਅਰ ਕਰਾਂਗੇ। ਤੇ ਇੱਕ ਆਪਣੇ ਵਿਊਅਰਸ ਦਾ ਕਮੈਂਟ ਆਇਆ ਸੀ ਜੀ ਵੀ ਆਪਾਂ ਹਮੇਸ਼ਾ ਖੁਸ਼ ਕਿਵੇਂ ਰਹਿ ਸਕਦੇ ਹਾਂ, ਵੀ ਸਾਡੇ ਨਾਲ ਇਹ ਸ਼ੇਅਰ ਕਰਿਓ। ਉਸ ਤੋਂ ਅੱਜ ਆਪਾਂ ਤੁਹਾਡੇ ਨਾਲ ਦੋਨਾਂ ਚੀਜ਼ਾਂ ਤੇ ਜਿਹੜੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਪਹਿਲਾਂ ਆਪਾਂ ਜਿਹੜੀ ਗੱਲ ਕਰਦੇ ਹਾਂ ਜੀ, ਜਿਹੜੀ ਵੀ ਹਮੇਸ਼ਾ ਖੁਸ਼ ਕਿਵੇਂ ਰਹਿ ਸਕਦੇ ਹਾਂ, ਉਸ ਟੌਪਿਕ ਤੇ ਗੱਲ ਕਰਦੇ ਹਾਂ। ਫਿਰ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਘਰ ਦੇ ਵਿੱਚ ਅਗਰ ਨਸ਼ਾ ਹੈਗਾ, ਸ਼ਰਾਬ ਹੈਗੀ ਆ ਹਨਾ, ਤਾਂ ਫਿਰ ਆਪਾਂ ਨੂੰ ਕਿਹੜਾ ਪਾਠ ਕਰਨਾ ਚਾਹੀਦਾ ਜਿਹਦੇ ਨਾਲ ਜਿਹੜਾ ਆਪਣੇ ਘਰ ਦੇ ਵਿੱਚ ਨਸ਼ਾ ਪੱਤਾ ਦੂਰ ਚਲਿਆ ਜਾਵੇ। ਜੇ ਆਪਣੇ ਹਸਬੈਂਡ ਮਤਲਬ ਕਿ ਹਨਾ ਵੀ ਨਸ਼ਾ ਪੱਤਾ ਕਰਕੇ ਘਰ ਦੇ ਵਿੱਚ ਕਲੇਸ਼ ਕਰਦੇ ਨੇ ਤਾਂ ਫਿਰ ਆਪਾਂ ਉਹਦੇ ਤੋਂ ਛੁਟਕਾਰਾ ਵੀ ਕਿਵੇਂ ਪਾ ਸਕਦੇ ਹਾਂ ਤੇ ਕੀ ਆਪਾਂ ਨੂੰ ਕਰਨਾ ਚਾਹੀਦਾ ਤੇ ਉਹਦਾ ਆਪਾਂ ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹਦੇ ਲਈ ਵੀਡੀਓ ਪੂਰੀ ਚੰਗੀ ਤਰ੍ਹਾਂ ਜ਼ਰੂਰ ਦੇਖਿਓ ਜੀ, ਕਿਉਂਕਿ ਵੀਡੀਓ ਪੂਰੀ ਨਹੀਂ ਦੇਖੋਗੇ ਫਿਰ ਗੱਲ ਅੱਧੀ ਸਮਝ ਆਉਂਦੀ ਆ। ਸੋ ਰਿਕੁਐਸਟ ਹੈ ਜੀ ਤੁਹਾਡੇ ਅੱਗੇ, ਪਲੀਜ਼ ਵੀਡੀਓ ਜ਼ਰੂਰ ਦੇਖਿਓ ਪੂਰੀ ਚੰਗੀ ਤਰ੍ਹਾਂ ਹਨਾ। ਸੋ ਚਲੋ ਜੀ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਟੌਪਿਕ ਆ ਵੀ ਆਪਾਂ ਵੀ ਹਮੇਸ਼ਾ ਖੁਸ਼ ਕਿਵੇਂ ਰਹਿਣਾ। ਦੇਖੋ, ਖੁਸ਼ ਰਹਿਣ ਦਾ ਤਰੀਕਾ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਪਹਿਲਾਂ ਮੈਨੂੰ ਵੀ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਸੀ, ਬਹੁਤ ਜ਼ਿਆਦਾ ਵੀ ਹਰ ਟਾਈਮ ਉਦਾਸ ਰਹਿਣਾ, ਮਤਲਬ ਇੰਨੀ ਕੁ ਜ਼ਿਆਦਾ ਮੈਂ ਪਰੇਸ਼ਾਨ ਰਹਿਣ ਲੱਗ ਗਈ ਸੀ ਜੀ ਕਿ ਮੈਂ ਮਤਲਬ ਆਪਣੇ 'ਤੇ ਧਿਆਨ ਦੇਣਾ ਹੀ ਛੱਡਤਾ ਸੀ। ਕਈ ਕਈ ਦਿਨ ਮੈਂ ਸਿਰ ਵੀ ਨਾ ਵਾਹੁਣਾ, ਸਾਫ਼ ਸਫਾਈ ਨਾ ਕਰਨਾ, ਮਤਲਬ ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ ਹੋਣ ਲੱਗ ਗਈ ਸੀ ਕਿਉਂਕਿ ਟੈਨਸ਼ਨ ਇੱਕ ਚੀਜ਼ ਹੀ ਇਹੋ ਜਿਹੀ ਆ। ਲੇਕਿਨ ਜਦੋਂ ਦਾ ਜੀ ਮੈਂ ਬਾਣੀ ਜਪਣੀ ਸ਼ੁਰੂ ਕੀਤੀ ਹੈ ਨਾ, ਅਤੇ ਉਸ ਤੋਂ ਬਾਅਦ ਮਤਲਬ ਪਹਿਲਾਂ ਮੈਨੂੰ ਛੋਟੀ ਛੋਟੀ ਗੱਲ ਦੀ ਟੈਨਸ਼ਨ ਹੋ ਜਾਣੀ, ਨਿੱਕੀ ਨਿੱਕੀ ਗੱਲ ਦੀ, ਅਤੇ ਜਦੋਂ ਮੈਂ ਬਾਣੀ ਜਪਣੀ ਸ਼ੁਰੂ ਕੀਤੀ ਜੀ ਉਸ ਤੋਂ ਬਾਅਦ ਮਤਲਬ ਕਿ ਬਾਣੀ ਦੇ ਵਿੱਚ ਇਹ ਆਉਂਦਾ ਹੈ ਨਾ ਵੀ ਆਪਾਂ ਨੂੰ ਟੈਨਸ਼ਨ ਨਹੀਂ ਕਰਨੀ ਚਾਹੀਦੀ, ਸੋਚਣਾ ਨਹੀਂ ਚਾਹੀਦਾ ਅਤੇ ਵੀ ਆਪਾਂ ਨੂੰ ਗੁਰੂ ਸਾਹਿਬ 'ਤੇ ਵਿਸ਼ਵਾਸ ਰੱਖਣਾ ਚਾਹੀਦਾ, ਸਭ ਕੁਛ ਉਹਨਾਂ 'ਤੇ ਛੱਡ ਦੇਣਾ ਚਾਹੀਦਾ, ਜੋ ਕਰਨਗੇ ਉਹ ਸਹੀ ਕਰਨਗੇ ਹੈ ਨਾ।
ਜੋ ਉਹਨਾਂ ਨੂੰ ਜਪਦੇ ਨੇ ਜੀ, ਜੋ ਉਹਨਾਂ ਨੂੰ ਧਿਆਉਂਦੇ ਨੇ, ਜੋ ਉਹਨਾਂ ਨੂੰ ਮੰਨਦੇ ਨੇ ਸੱਚੀ ਸ਼ਰਧਾ ਦੇ ਨਾਲ, ਸੱਚੀ ਭਾਵਨਾ ਦੇ ਨਾਲ, ਉਹ ਕਦੇ ਵੀ ਉਹਨਾਂ ਦਾ ਗਲਤ ਨਹੀਂ ਹੋਣ ਦਿੰਦੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿ ਤੂੰ ਕਿਸ ਦਾ ਗਲਤ ਨਹੀਂ ਕਰਨਾ ਤੇ ਤੇਰਾ ਗਲਤ ਮੈਂ ਹੋਣ ਨਹੀਂ ਦਿੰਦਾ। ਸੋ ਹਮੇਸ਼ਾ ਜਦੋਂ ਆਪਾਂ ਬਾਣੀ ਜਪਦੇ ਹਾਂ ਜੀ, ਜੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਨੂੰ ਬਾਣੀ ਦਾ ਜਿਹੜਾ ਹੈਗਾ ਫਲ ਪੂਰਾ ਮਿਲੇ, ਤਾਂ ਉਹਦੇ ਲਈ ਆਪਾਂ ਨੂੰ ਬਾਣੀ ਨੂੰ ਪੜ੍ਹ ਕੇ ਸਮਝਣਾ ਤੇ ਵਿਚਾਰਨਾ ਬਹੁਤ ਜ਼ਰੂਰੀ ਆ। ਜੇ ਆਪਾਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲਦੇ, ਗੁਰੂ ਸਾਹਿਬ ਨੇ ਬਾਣੀ ਵਿੱਚ ਜੋ ਆਪਾਂ ਨੂੰ ਹੁਕਮ ਦਿੱਤਾ ਅਗਰ ਆਪਾਂ ਨਹੀਂ ਮੰਨਦੇ, ਤਾਂ ਫਿਰ ਜਿਹੜਾ ਆਪਾਂ ਨੂੰ ਨਾ ਤਾਂ ਬਾਣੀ ਦਾ ਓਨਾ ਫਲ ਮਿਲਦਾ ਹੈ ਤੇ ਨਾ ਹੀ ਫਿਰ ਜਿਹੜਾ ਹੈਗਾ ਮਤਲਬ ਕਿ ਆਪਾਂ ਨੂੰ ਉਸ ਚੀਜ਼ ਦੀ ਉਨੀ ਸੰਤੁਸ਼ਟੀ ਜਾਂ ਉਨੀ ਖੁਸ਼ੀ ਹੁੰਦੀ ਆ। ਸੋ ਕਈ ਵਾਰੀ ਜੀ ਹੁੰਦਾ ਆਪਾਂ ਦੇਖਿਆ ਹੁੰਦਾ ਨਾ ਵੀ ਕਈ ਲੋਕ ਪਾਠ ਤਾਂ ਕਰਦੇ ਨੇ ਹੁੰਦਾ ਕਿ ਉਹ ਲੇਕਿਨ ਉਸ ਚੀਜ਼ ਨੂੰ ਫੋਲੋ ਨਹੀਂ ਕਰਦੇ, ਗੁਰੂ ਸਾਹਿਬ ਕੀ ਹੁਕਮ ਦੇ ਰਹੇ ਨੇ ਉਸ ਚੀਜ਼ ਨੂੰ ਨਹੀਂ ਮੰਨਦੇ। ਤੇ ਸੋ ਆਪਾਂ ਉਹ ਗਲਤੀ ਨਹੀਂ ਕਰਨੀ। ਆਪਾਂ ਕੀ ਕਰਨਾ, ਆਪਾਂ ਜਦੋਂ ਬਾਣੀ ਜਪਣੀ ਆ, ਚਾਹੇ ਥੋੜ੍ਹੀ ਜਪੀਏ, ਬਾਹਲੀ ਜਪੀਏ, ਚਾਹੇ ਮੂਲ ਮੰਤਰ ਸਾਹਿਬ ਕਰੀਏ ਜਾਂ ਜਪਜੀ ਸਾਹਿਬ ਕਰੀਏ, ਉਹਨੂੰ ਆਪਾਂ ਸਮਝਣਾ, ਸਮਝ ਕੇ ਆਪਾਂ ਜਿਹੜੀ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਆ ਉਹਦੇ ਵਿੱਚ ਆਪਾਂ ਧਾਰਨ ਕਰਨਾ। ਤੇ ਜਿਵੇਂ ਗੁਰੂ ਸਾਹਿਬ ਨੇ, ਅਗਰ ਗੁਰੂ ਸਾਹਿਬ ਨੇ ਕਿਹਾ ਆਪਾਂ ਨੂੰ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ ਤਾਂ ਟੈਨਸ਼ਨ ਨਹੀਂ ਲੈਣੀ। ਅਗਰ ਗੁਰੂ ਸਾਹਿਬ ਨੇ ਕਿਹਾ ਵੀ ਤੂੰ ਕਿਸੇ ਦੀ ਨਿੰਦਿਆ ਨਹੀਂ ਕਰਨੀ ਤਾਂ ਨਹੀਂ ਕਰਨੀ। ਗੁਰੂ ਸਾਹਿਬ ਨੇ ਅਗਰ ਕਿਹਾ ਵੀ ਤੂੰ ਕਿਸੇ ਦਾ ਮਾੜਾ ਨਹੀਂ ਸੋਚਣਾ ਤਾਂ ਆਪਾਂ ਕੋਸ਼ਿਸ਼ ਕਰਨੀ ਆ ਕਿਸੇ ਦਾ ਮਾੜਾ ਨਹੀਂ ਸੋਚਣਾ। ਅਗਰ ਗੁਰੂ ਸਾਹਿਬ ਨੇ ਆਪਾਂ ਨੂੰ ਹੁਕਮ ਦਿੱਤਾ ਕਿ ਤੂੰ ਕਿਸੇ ਦਾ ਹੱਕ ਨਹੀਂ ਰੱਖਣਾ ਤਾਂ ਕੋਸ਼ਿਸ਼ ਕਰਨੀ ਆ ਵੀ ਅਸੀਂ ਕਦੇ ਕਿਸੇ ਦਾ ਹੱਕ ਨਾ ਰੱਖੀਏ। ਠੀਕ ਹੈ ਜੀ, ਮਤਲਬ ਹਰ ਇੱਕ ਚੀਜ਼ ਅਗਰ ਗੁਰੂ ਸਾਹਿਬ ਦੇ ਦੱਸੇ ਹੋਏ ਅਨੁਸਾਰ ਅਗਰ ਆਪਾਂ ਚੱਲਣੀ ਸ਼ੁਰੂ ਕਰ ਦਈਏ ਤਾਂ ਮਤਲਬ ਆਪਾਂ ਆਪਦੇ ਜਿਹੜੇ ਜ਼ਿੰਦਗੀ ਦੇ ਵਿੱਚ, ਕਿਉਂਕਿ ਜਦੋਂ ਆਪਾਂ ਗੁਰੂ ਸਾਹਿਬ ਨੂੰ ਮੰਨਣ ਲੱਗਦੇ ਹਾਂ ਨਾ, ਗੁਰੂ ਸਾਹਿਬ ਦੀ ਵੀ ਮੰਨਣ ਲੱਗ ਜਾਂਦੇ ਹਾਂ, ਤਾਂ ਆਪਾਂ ਗੁਰੂ ਸਾਹਿਬ ਦੇ ਬਹੁਤ ਨੇੜੇ ਹੋ ਜਾਂਦੇ ਹਾਂ। ਤੇ ਜਦੋਂ ਫਿਰ ਜਿਨ੍ਹਾਂ ਦੇ ਕਹਿੰਦੇ ਪਰਮਾਤਮਾ ਅੰਗ ਸੰਗ ਹੋਣ ਤੇ ਉਹ ਕਦੇ ਉਦਾਸ ਨਹੀਂ ਰਹਿੰਦੇ, ਕਦੇ ਦੁਖੀ ਨਹੀਂ ਰਹਿੰਦੇ, ਉਹ ਹਮੇਸ਼ਾ ਖੁਸ਼ ਰਹਿੰਦੇ ਨੇ। ਤੇ ਜਦੋਂ ਆਪਾਂ ਬਾਣੀ ਜਪਦੇ ਹਾਂ ਨਾ, ਤਾਂ ਫਿਰ ਬਾਣੀ 'ਤੇ ਪੂਰਾ ਟਰਸਟ ਰੱਖਣਾ ਚਾਹੀਦਾ, ਪੂਰਾ ਵਿਸ਼ਵਾਸ ਆਪਾਂ ਨੂੰ ਰੱਖਣਾ ਚਾਹੀਦਾ। ਆਪਾਂ ਨੂੰ ਫਿਰ ਨਹੀਂ ਫਿਕਰ ਕਰਨਾ ਚਾਹੀਦਾ ਕਿ ਸਾਡਾ ਕੰਮ ਬਣੂਗਾ ਕਿ ਨਹੀਂ ਬਣੂਗਾ। ਕਈ ਵਾਰੀ ਨਾ ਜਦੋਂ ਆਪਾਂ ਬਾਣੀ ਜਪਦੇ ਹਾਂ, ਉਹ ਤੋਂ ਬਾਅਦ ਵੀ ਕਈ ਵਾਰੀ ਆਪਣਾ ਕੰਮ ਨਹੀਂ ਬਣਦਾ, ਤਾਂ ਆਪਾਂ ਨੂੰ ਇਹ ਫਿਕਰ ਨਹੀਂ ਕਰਨਾ ਚਾਹੀਦਾ ਵੀ ਮੇਰਾ ਕੰਮ ਨਹੀਂ ਬਣਿਆ ਤੇ ਵੀ ਮੈਂ ਤਾਂ ਪਾਠ ਵੀ ਕਰ ਰਿਹਾ ਸੀ। ਤਾਂ ਉਹਦੇ ਲਈ ਤੁਸੀਂ ਮੇਰੀ ਇੱਕ ਵੀਡੀਓ ਆ, ਮੈਂ ਪਹਿਲਾਂ ਸ਼ੇਅਰ ਕੀਤੀ ਸੀ, ਜਪਜੀ ਸਾਹਿਬ ਦੇ ਪਾਠ ਦਾ ਕੀ ਫਲ ਮਿਲਦਾ, ਉਹ ਵੀਡੀਓ ਜ਼ਰੂਰ ਦੇਖਿਓ ਜਾ ਕੇ, ਕਿਉਂਕਿ ਉਸ ਵਿੱਚ ਮੈਂ ਸ਼ੇਅਰ ਕੀਤਾ ਕਿ ਕਿੱਦਾਂ ਇੱਕ ਲੜਕੇ ਨੇ ਉਹਦਾ ਕੰਮ ਜਿਹੜਾ ਨਹੀਂ ਬਣਿਆ, ਫਿਰ ਵੀ ਉਹਨੇ ਜਪਜੀ ਸਾਹਿਬ ਦਾ ਪਾਠ ਨਹੀਂ ਛੱਡਿਆ ਤੇ ਫਿਰ ਉਸ ਤੋਂ ਬਾਅਦ ਉਹਨੂੰ ਕੀ ਫਲ ਮਿਲਿਆ। ਸੋ ਉਹ ਵੀਡੀਓ ਜਾ ਕੇ ਤੁਸੀਂ ਜ਼ਰੂਰ ਦੇਖਿਓ। ਸੋ ਇਸੇ ਤਰ੍ਹਾਂ ਜੀ ਮੈਂ ਤੁਹਾਨੂੰ ਹੁਣ ਇਸੇ ਵੀਡੀਓ 'ਚ ਵੀ ਕਹਿ ਰਹੀ ਹਾਂ ਕਿ ਜਦੋਂ ਆਪਾਂ ਗੁਰੂ ਸਾਹਿਬ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰ ਦਿੰਦੇ ਹਾਂ, ਦੇਖੋ ਕਮੀਆਂ ਹਰ ਇੱਕ 'ਚ ਹੁੰਦੀਆਂ, ਮੇਰੇ 'ਚ ਵੀ ਨੇ, ਸਭ 'ਚ ਹੁੰਦੀਆਂ, ਕੋਈ ਵੀ ਇਨਸਾਨ ਜਿਹੜਾ ਗਾ ਉਹ ਬਿਨਾਂ ਕਮੀਆਂ ਤੋਂ ਨਹੀਂ। ਲੇਕਿਨ ਜੇ ਆਪਾਂ ਉਹਨਾਂ ਕਮੀਆਂ ਨੂੰ ਸਮਝ ਕੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ ਤਾਂ ਫਿਰ ਆਪਾਂ ਗੁਰੂ ਦੇ ਪਿਆਰੇ ਬੱਚੇ, ਲਾਡਲੇ ਬੱਚੇ ਬਣ ਜਾਂਦੇ ਹਾਂ। ਤੇ ਜੇ ਆਪਾਂ ਬਾਣੀ ਨੂੰ ਪੜ੍ਹ ਤਾਂ ਰਹੇ ਹਾਂ ਲੇਕਿਨ ਚੱਲ ਰਹੇ ਹਾਂ ਗੁਰੂ ਸਾਹਿਬ ਦੀ ਮਰਿਆਦਾ ਦੇ ਉਲਟ, ਸਭ ਕੁਛ ਉਲਟ ਕਰ ਰਹੇ ਹਾਂ, ਤਾਂ ਫਿਰ ਉਹ ਆਪਾਂ ਨੂੰ ਫਲ ਨਹੀਂ, ਬਲਕਿ ਉਹਦਾ ਫਿਰ ਆਪਾਂ ਨੂੰ ਕਹਿੰਦੇ ਹੁੰਦੇ ਨੇ ਆਪਣੇ ਕਰਮਾਂ ਦੇ ਫਲ ਜ਼ਰੂਰ ਆਪਾਂ ਨੂੰ ਫਿਰ ਅੱਗੇ ਜਾ ਕੇ ਮਿਲਦੇ ਨੇ।
ਸੋ ਖੁਸ਼ ਰਹਿਣ ਦਾ ਜਿਹੜਾ ਇੱਕੋ ਇੱਕ ਤਰੀਕਾ ਜੀ ਮੇਰੇ ਹਿਸਾਬ ਨਾਲ, ਕੋਈ ਦੁਨੀਆ 'ਚ ਇਹੋ ਜਿਹੀ ਦਵਾਈ ਨਹੀਂ, ਕੋਈ ਦੁਨੀਆ 'ਚ ਇਹੋ ਜਿਹੀ ਚੀਜ਼ ਨਹੀਂ ਜਿਹੜੀ ਆਪਾਂ ਨੂੰ ਖੁਸ਼ ਕਰ ਸਕੇ ਸਿਵਾਏ ਬਾਣੀ ਤੋਂ। ਬਾਣੀ ਜਪੋ, ਬਾਣੀ ਨੂੰ ਸਮਝੋ, ਬਾਣੀ ਨੂੰ ਵਿਚਾਰੋ ਤੇ ਉਸ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਢਾਲੋ ਤੇ ਬਸ ਕਿਸੇ ਦਾ ਮਾੜਾ ਨਾ ਸੋਚੋ, ਕਿਸੇ ਨੂੰ ਬਦਦੁਆ ਨਾ ਦਿਓ, ਹੈ ਨਾ। ਜੇ ਤੁਹਾਡੇ ਨਾਲ ਕੋਈ ਗਲਤ ਵੀ ਕਰ ਗਿਆ ਤਾਂ ਉਸਨੂੰ ਬਦਦੁਆ ਨਾ ਦਿਓ ਤੇ ਬਸ ਉਸ ਪਰਮਾਤਮਾ 'ਤੇ ਛੱਡ ਦਿਓ ਕਿ ਜੋ ਕਰੂਗਾ ਵਾਹਿਗੁਰੂ ਕਰੂਗਾ। ਤੇ ਅਰਦਾਸ ਕਰੋ ਪਰਮਾਤਮਾ ਅੱਗੇ ਕਿ ਪਰਮਾਤਮਾ ਜੀ ਮੈਥੋਂ ਕਦੇ ਗਲਤ ਨਾ ਕਰਵਾਇਓ, ਬਾਕੀ ਤੁਸੀਂ ਜਾਣੋ ਵੀ ਮੈਂ ਸਭ ਸੋ ਤੁਹਾਡੇ 'ਤੇ ਛੱਡਤਾ, ਠੀਕ ਹੈ। ਬਸ ਉਹੀ ਇੱਕ ਜ਼ਿੰਦਗੀ 'ਚ, ਕਿਉਂਕਿ ਜੇ ਆਪਾਂ ਹੈ ਨਾ, ਜੇ ਮੰਨ ਲਓ ਹੁਣ ਕੋਈ ਕੁਛ ਬੋਲ ਰਿਹਾ, ਆਪਾਂ ਅਗਰ ਉਸ ਚੀਜ਼ ਨੂੰ ਕਹਾਂਗੇ ਵੀ ਉਹ ਮੇਰੇ ਬਾਰੇ ਗੱਲਾਂ ਕਰ ਰਿਹਾ ਜਾਂ ਮੇਰੀ ਨਿੰਦਿਆ ਕਰ ਰਿਹਾ, ਕਿਉਂਕਿ ਇਹ ਚੀਜ਼ਾਂ ਜੀ ਪਹਿਲਾਂ ਮੈਨੂੰ ਵੀ ਇਫੈਕਟ ਕਰਦੀਆਂ ਹੁੰਦੀਆਂ ਸੀ। ਤੇ ਨਿੰਦਿਆ ਕਰਨ ਵਾਲੇ ਨੂੰ ਗੁਰੂ ਸਾਹਿਬ ਜੀ ਨੇ ਬਹੁਤ ਦਰਜਾ ਜਿਹੜਾ ਵੱਡਾ ਦਿੱਤਾ ਜੀ। ਬਾਣੀ ਅਗਰ ਆਪਾਂ ਪੜ੍ਹਦੇ ਹਾਂ ਨਾ, ਵਿਚਾਰਦੇ ਹਾਂ, ਤਾਂ ਬਹੁਤ ਵੱਡਾ ਦਰਜਾ ਦਿੱਤਾ ਗੁਰੂ ਸਾਹਿਬ ਜੀ ਨੇ। ਤੇ ਪਰਮਾਤਮਾ ਨੇ ਆਪਾਂ ਨੂੰ ਇਹ ਕਿਹਾ ਜਿਹੜੀ ਨਿੰਦਿਆ ਕਰਨ ਵਾਲਾ ਨਾ, ਉਹ ਆਪਣੇ ਉਹਦਾ ਦਰਜਾ ਆਪਣੇ ਮਾਂ-ਬਾਪ ਤੋਂ ਵੀ ਉੱਚਾ। ਹੁਣ ਤੁਸੀਂ ਸੋਚੋਗੇ ਕਿਉਂ? ਕਿਉਂਕਿ ਜਦੋਂ ਉਹ ਨਿੰਦਿਆ ਕਰਦੇ ਆ ਜੀ ਤਾਂ ਤੁਹਾਡੀ ਉਹ ਮੈਲ ਧੋ ਰਹੇ ਨੇ, ਤੁਹਾਡੇ ਪਾਪ ਉਹਦੇ ਨਾਲ ਘਟ ਰਹੇ ਨੇ। ਜਿਹੜੇ ਕਰਮ ਕਦੇ ਗਲਤੀ ਤੁਸੀਂ ਕੀਤੀ ਹੈ, ਚਾਹੇ ਜਾਣੇ 'ਚ ਚਾਹੇ ਅਣਜਾਣੇ 'ਚ, ਤਾਂ ਉਹ ਤੁਹਾਡੇ ਪਾਪ ਘਟ ਰਹੇ ਨੇ, ਉਹਦੇ ਨਾਲ ਉਹ ਸਾਡੀ ਜ਼ਿੰਦਗੀ ਦੇ ਵਿੱਚ ਅਹਿਮ ਰੋਲ ਨਿਭਾ ਰਿਹਾ। ਸੋ ਜਦੋਂ ਦਾ ਮੈਨੂੰ ਇਹ ਚੀਜ਼ ਪਤਾ ਲੱਗੀ ਆ ਤਾਂ ਹੁਣ ਮਤਲਬ ਕਿ ਆਪਾਂ ਖੁਸ਼ ਹੋਈਦਾ ਹੈ ਨਾ, ਤੇ ਵੀ ਆਪਦਾ ਖੁਸ਼ ਰਹੀਦਾ। ਸਾਰੀ ਜਿਹੜੀ ਟੈਨਸ਼ਨ ਆ ਉਹ ਗੁਰੂ ਸਾਹਿਬ 'ਤੇ ਛੱਡ ਦੇਈਦੀ ਆ, ਪਰਮਾਤਮਾ 'ਤੇ ਛੱਡ ਕੇ ਉਹਨਾਂ 'ਤੇ ਵਿਸ਼ਵਾਸ ਰੱਖੋ ਕਿ ਜੋ ਕਰਨਗੇ ਸਹੀ ਕਰਨਗੇ ਤੇ ਜੋ ਤੁਹਾਡੇ ਲਈ ਸਹੀ ਹੋਊਗਾ ਜੀ ਪਰਮਾਤਮਾ ਉਹੀ ਕਰਨਗੇ। ਜੋ ਤੁਹਾਡੇ ਲਈ ਸਹੀ ਨਹੀਂ ਹੋਊਗਾ, ਜਿਹਦਾ ਰਿਜ਼ਲਟ ਅੱਗੇ ਜਾ ਕੇ ਤੁਹਾਡੇ ਲਈ ਗਲਤ ਹੋ ਸਕਦਾ, ਤਾਂ ਤੁਸੀਂ ਦੇਖੋਗੇ ਉਹ ਕੰਮ ਤੁਹਾਡਾ ਬਣੇਗਾ ਨਹੀਂ। ਤੇ ਇਹ ਵਿਸ਼ਵਾਸ ਰੱਖੋ ਵੀ ਇਹ ਕੰਮ ਮੇਰਾ ਤਾਂ ਨਹੀਂ ਬਣਿਆ, ਗੁਰੂ ਸਾਹਿਬ ਦੀ ਕੋਈ ਰਜ਼ਾ ਇਹਦੇ ਵਿੱਚ। ਕਦੇ ਵੀ ਪਰਮਾਤਮਾ 'ਤੇ ਸ਼ੰਕਾ ਨਾ ਕਰੋ, ਗੁਰੂ ਸਾਹਿਬ 'ਤੇ ਉਂਗਲ ਨਾ ਚੁੱਕੋ। ਫਿਰ ਤੁਸੀਂ ਆਪ ਦੇਖਿਓ ਵੀ ਕਿੱਦਾਂ ਤੁਹਾਡੇ ਸਾਰੇ ਕੰਮ ਆਪਣੇ ਆਪ ਚੰਗੇ ਹੁੰਦੇ ਜਾਣਗੇ, ਆਪਣੇ ਆਪ ਸਵਰਦੇ ਜਾਣਗੇ। ਕਿਉਂਕਿ ਸਾਡੀ ਅਗਰ ਤੁਸੀਂ ਸ਼ੁਰੂ ਤੋਂ ਵੀਡੀਓ ਦੇਖੋਗੇ ਜੀ ਤਾਂ ਹੁਣ ਤੱਕ ਉਹ ਤੋਂ ਬਾਅਦ ਅਸੀਂ ਕਾਫੀ ਕੁਛ ਆਪਦੇ ਘਰ ਦਾ ਵੀ ਕੰਮ ਕਰਵਾਇਆ, ਤਾਂ ਸਿਰਫ ਉਸ ਪਰਮਾਤਮਾ ਦੀ ਕਿਰਪਾ ਕਰਕੇ ਉਹਨਾਂ 'ਤੇ ਵਿਸ਼ਵਾਸ ਰੱਖਿਆ। ਬਸ ਜਿੱਧਰ ਨੂੰ ਉਹ ਤੋਰੀ ਜਾਂਦੇ ਨੇ ਤੁਰੀ ਜਾਂਦੇ ਹਾਂ, ਉਹਨਾਂ 'ਤੇ ਵਿਸ਼ਵਾਸ ਜ਼ਰੂਰ ਰੱਖੋ। ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀ ਜਿਹੜੇ ਆਪਣੇ ਹੈ ਨਾ ਪਰਿਵਾਰਾਂ ਦੇ ਵਿੱਚ ਨਸ਼ਾ ਜਾਂ ਸ਼ਰਾਬ ਆ, ਜਾਂ ਵੀ ਸ਼ਰਾਬ ਪੀ ਕੇ ਜਿਹੜੇ ਹਸਬੈਂਡ ਆ ਨਾ, ਘਰਾਂ ਦੇ ਵਿੱਚ ਅਗਰ ਕਲਾ ਕਲੇਸ਼ ਹੁੰਦੀ ਹੈ ਤਾਂ ਵੀ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ। ਤਾਂ ਉਹਦੇ ਲਈ ਮੇਰੇ ਜਿਹੜੀਆਂ ਮੇਰੀ ਭੈਣਾਂ ਨੇ ਉਹਨਾਂ ਨੂੰ ਮੈਂ ਬੇਨਤੀ ਜ਼ਰੂਰ ਕਰਨੀ ਚਾਹੂੰਗੀ ਵੀ ਜਿਵੇਂ ਤੁਸੀਂ ਘਰ ਦੇ ਵਿੱਚ ਹੈ ਨਾ ਚਾਹ ਬਣਾਉਂਦੇ ਹੋ ਜਾਂ ਤੁਸੀਂ ਆਟਾ ਗੁੰਨ੍ਹਦੇ ਹੋ, ਸਬਜ਼ੀ ਕੱਟਦੇ ਹੋ, ਸਬਜ਼ੀ ਬਣਾਉਂਦੇ ਹੋ, ਰੋਟੀ ਬਣਾਉਂਦੇ ਹੋ, ਤਾਂ ਉਦੋਂ ਨਾ ਤੁਸੀਂ ਨਾਲ ਨਾਲ ਮੂਲ ਮੰਤਰ ਸਾਹਿਬ ਦਾ ਪਾਠ ਜਿਹੜਾ ਜ਼ਰੂਰ ਕਰੋ। ਉਹ ਮੂਲ ਮੰਤਰ ਸਾਹਿਬ ਦੇ ਪਾਠ ਦੇ ਨਾਲ ਜੀ ਜਿਹੜੀ ਵੀ ਤੁਸੀਂ ਚੀਜ਼ ਤਿਆਰ ਕਰੋਗੇ ਖਾਣ ਵਾਲੀ, ਉਹ ਇੱਕ ਤਰ੍ਹਾਂ ਦੀ ਅੰਮ੍ਰਿਤ ਬਣ ਜੂ। ਜਦੋਂ ਉਹ ਅੰਮ੍ਰਿਤ ਤੁਸੀਂ ਕਿਸੇ ਨੂੰ ਛਕਾਓਗੇ ਤਾਂ ਤੁਸੀਂ ਦੇਖੋਗੇ ਵੀ, ਲੇਕਿਨ ਜਿਵੇਂ ਮੰਨ ਲਓ ਵੀ ਦਿਨ 'ਚ ਅਗਰ ਤੁਸੀਂ ਦੋ ਟਾਈਮ ਹੈ ਨਾ ਪ੍ਰਸ਼ਾਦਾ ਬਣਾ ਰਹੇ ਹੋ, ਦੋਨੋਂ ਟਾਈਮ ਕਰੋ, ਅਗਰ ਤਿੰਨ ਟਾਈਮ ਬਣਾ ਰਹੇ ਹੋ ਤਿੰਨੋਂ ਟਾਈਮ ਕਰੋ, ਰੋਜ਼ ਕਰੋ। ਇਹ ਨਹੀਂ ਵੀ ਅੱਜ ਕਰ ਲਿਆ, 10 ਦਿਨ ਕਰਿਆ ਨਹੀਂ, ਦਾ 2 ਦਿਨ ਕਰ ਲਿਆ ਤਾਂ ਫਿਰ 5 ਦਿਨ ਕਰਿਆ ਨਹੀਂ, ਉਹ ਕੰਮ ਨਹੀਂ, ਰੋਜ਼ ਕਰੋ। ਤੇ ਰੋਜ਼ ਜਦੋਂ ਤੁਸੀਂ ਪਾਠ ਕਰਨਾ ਬੰਦ ਕਰਦੇ ਹੋ ਉਦੋਂ ਮਨ ਦੇ ਵਿੱਚ ਗੁਰੂ ਸਾਹਿਬ ਦੇ ਚਰਨਾਂ ਵਿੱਚ ਛੋਟੀ ਅਰਦਾਸ ਜ਼ਰੂਰ ਕਰਿਆ ਕਰੋ ਅਤੇ ਵੀ ਮਹਾਰਾਜ ਜੀ, ਵੀ ਮੈਂ ਬੜੇ ਵਿਸ਼ਵਾਸ ਤੇ ਸ਼ਰਧਾ ਨਾਲ ਤੁਹਾਡੇ ਚਰਨਾਂ ਦੇ ਵਿੱਚ ਵੀ ਨਿਮਾਣੀ ਹੋ ਕੇ ਪਾਠ ਕਰਿਆ, ਤੇ ਤੁਸੀਂ ਕਿਰਪਾ ਕਰਿਓ ਵੀ ਜੋ ਪ੍ਰਸ਼ਾਦਾ ਮੈਂ ਤਿਆਰ ਕੀਤਾ ਇਹ ਅੰਮ੍ਰਿਤ ਬਣ ਗਿਆ ਹੋਵੇ, ਤੇ ਇਹ ਅੰਮ੍ਰਿਤ ਜਿਹਨੂੰ ਜਿਹੜਾ ਵੀ ਮੇਰੇ ਜਾਂ ਜਿਹੜਾ ਆਪਣੀ ਫੈਮਿਲੀ ਦੇ ਵਿੱਚ ਹੈ ਨਾ, ਜਿਹੜੇ ਮੈਂਬਰ ਵੀ ਨਸ਼ਾ ਪੱਤਾ ਕਰਦਾ ਜਾਂ ਸ਼ਰਾਬ ਪੀਂਦਾ, ਵੀ ਜਦੋਂ ਛਕੇ ਪਰਮਾਤਮਾ ਕਿਰਪਾ ਕਰਿਓ ਕਿ ਉਹ ਉਹਦੇ ਮੁੱਖ 'ਚੋਂ ਵਾਹਿਗੁਰੂ ਦਾ ਜਿਹੜਾ ਸ਼ਬਦ ਆ ਉਹ ਨਿਕਲੇ ਤੇ ਉਹ ਨਸ਼ਾ ਪੱਤਾ ਛੱਡ ਕੇ ਆਪ ਦੀ ਚਰਨੀ ਲੱਗੇ ਤੇ ਗੁਰੂ ਦਾ ਸਿੰਘ ਜਾਂ ਸਿੰਘਣੀ ਸਜੇ, ਠੀਕ ਹੈ ਜੀ। ਤੇ ਤੁਸੀਂ ਜਦੋਂ ਰੋਜ਼ ਇਹ ਚੀਜ਼ ਕਰਦੇ ਜਾਓਗੇ ਨਾ, ਤੁਸੀਂ ਆਪ ਦੇਖੋਗੇ ਤੇ ਵੀ ਇਸ ਚੀਜ਼ ਦਾ ਕੀ ਰਿਜ਼ਲਟ ਆਉਂਦਾ, ਤੁਸੀਂ ਆਪ ਕਮੈਂਟ ਕਰਕੇ ਵੀ ਦੱਸੋਗੇ। ਲੇਕਿਨ ਫਰਕ ਬਸ ਇੰਨਾ ਵੀ ਤੁਹਾਨੂੰ ਵਿਸ਼ਵਾਸ ਰੱਖਣਾ ਪੈਣਾ, ਪੂਰੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਸਾਹਿਬ 'ਤੇ ਵਿਸ਼ਵਾਸ ਰੱਖ ਕੇ। ਇਹ ਨਹੀਂ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਚੱਲ ਰਹੇ ਨੇ ਲੇਕਿਨ ਤੁਸੀਂ ਪਾਠ ਤਾਂ ਕਰ ਰਹੇ ਹੋ, ਤੁਹਾਡਾ ਮਨ ਨਹੀਂ ਲੱਗ ਰਿਹਾ। ਇੱਕ ਦੋ ਦਿਨ ਤੁਹਾਡਾ ਮਨ ਭਟਕੂਗਾ, ਉਸ ਤੋਂ ਬਾਅਦ ਕੋਸ਼ਿਸ਼ ਜਦੋਂ ਤੁਹਾਡਾ ਮਨ ਭਟਕਦਾ ਉਸੇ ਟਾਈਮ ਆਪਣੇ ਦਿਮਾਗ ਨੂੰ ਉਸ ਜਗ੍ਹਾ 'ਤੇ ਵਾਪਸ ਲਿਆਉਣਾ। ਇਹ ਚੀਜ਼ ਸ਼ੁਰੂ 'ਚ ਸਾਰਿਆਂ ਨਾਲ ਹੁੰਦੀ ਹੈ ਜੀ, ਮੇਰੇ ਨਾਲ ਵੀ ਹੋਈ ਹੈ, ਸਭ ਨਾਲ ਹੁੰਦੀ ਹੈ ਕਿ ਸ਼ੁਰੂ ਸ਼ੁਰੂ 'ਚ ਮਨ ਭਟਕ ਜਾਂਦਾ, ਆਪਣਾ ਧਿਆਨ ਪਾਠ ਕਰ ਰਹੇ ਹੁੰਦੇ ਹਾਂ ਅਤੇ ਆਪਣੇ ਕੰਮਾਂ ਵੱਲ ਧਿਆਨ ਚਲਿਆ ਜਾਂਦਾ। ਸੋ ਉਸ ਚੀਜ਼ ਤੋਂ 2-3 ਦਿਨ ਆਪਾਂ ਨੂੰ ਇਹ ਪ੍ਰੋਬਲਮ ਆਊ। ਲੇਕਿਨ ਜਿਹੜਾ ਮੂਲ ਮੰਤਰ ਸਾਹਿਬ ਦਾ ਪਾਠ ਹੈ ਨਾ ਜੀ, ਅਗਰ ਤੁਸੀਂ ਵੈਸੇ ਨਹੀਂ ਕਰ ਸਕਦੇ, ਕੋਲ ਤੁਹਾਡੇ ਫੋਨ, ਅੱਜ ਕੱਲ੍ਹ ਐਂਡਰੋਇਡ ਫੋਨ ਹਰ ਇੱਕ ਕੋਲ ਹੁੰਦੇ ਨੇ, ਉਹ ਲਗਾ ਕੇ ਰੱਖ ਲਓ ਅਤੇ ਉਹਦੇ 'ਤੇ ਨਾਲ ਨਾਲ ਬਾਣੀ ਚੱਲਦੀ ਜਾਏਗੀ, ਨਾਲ ਨਾਲ ਤੁਸੀਂ ਜਪਦੇ ਚੱਲੋ ਅਤੇ ਉਹ ਨਾਲੇ ਤੁਹਾਡਾ ਰੂਟੀਨ ਬਣ ਜੂ, ਨਾਲ ਜਿਹੜੀ ਕਿਉਂਕਿ ਉਹ ਜਿਹੜੀ ਬਾਣੀ ਫੋਨ ਦੇ ਵਿੱਚ ਹੁੰਦੀ ਆ ਨਾ, ਉਹਨੂੰ ਸੁਣ ਕੇ ਤਾਂ ਵੈਸੇ ਹੀ ਮਨ ਕਰ ਆਉਂਦਾ ਕਿ ਅਸੀਂ ਪਾਠ ਕਰੀਏ। ਸੋ ਉਹਦੇ ਨਾਲ ਨਾਲ ਤੁਸੀਂ ਵੀ ਪਾਠ ਕਰਦੇ ਚੱਲੋ ਅਤੇ ਜਿਉਂ-ਜਿਉਂ ਤੁਸੀਂ ਪਾਠ ਕਰਦੇ ਜਾਓਗੇ ਮੂਲ ਮੰਤਰ ਸਾਹਿਬ ਦਾ, ਮੂਲ ਮੰਤਰ ਸਾਹਿਬ ਦਾ ਪਾਠ ਦਾ ਜੀ ਇੱਕ ਇੱਦਾਂ ਦੀ ਚੀਜ਼ ਹੈ, ਅਗਰ ਤੁਸੀਂ ਮੰਨ ਲਓ ਕੋਈ ਕੰਮ ਕਰਦੇ ਵੀ ਪਾਠ ਕਰਦੇ ਹੋ ਨਾ, ਤਾਂ ਪਰਮਾਤਮਾ ਨੇ ਤੁਹਾਡੇ ਉਸ ਕੰਮ ਦੇ ਵਿੱਚ ਵੀ ਰੰਗ ਭਾਗ ਲਗਾ ਦੇਣੇ ਆ। ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ ਇੱਕ ਚੀਜ਼ ਵੀ ਮੈਂ ਜਦੋਂ ਜ਼ਿਆਦਾਤਰ ਨਾ ਜੇ ਕੋਲ ਕੋਈ ਨਾ ਹੋਵੇ, ਮੈਂ ਇਕੱਲੀ ਕਰਦੀ ਹੋਵਾਂ ਸੰਨੀ, ਤਾਂ ਜਦੋਂ ਮੈਂ ਸੰਨੀ ਕਰਦੀ ਹੁੰਦੀ ਹਾਂ ਜੀ, ਮੈਂ ਚਾਹੇ ਥੋੜ੍ਹਾ ਉੱਚੀ ਜਾਂ ਮੂੰਹ ਦੇ ਵਿੱਚ ਹਮੇਸ਼ਾ ਮੂਲ ਮੰਤਰ ਸਾਹਿਬ ਦਾ ਪਾਠ ਕਰਦੀ ਰਹਿੰਦੀ ਹਾਂ। ਕਿਉਂਕਿ ਇਹ ਵੀ ਮੈਂ ਜੀ ਸੁਣਿਆ ਸੀ ਕਿਤੋਂ ਵੀ ਜਦੋਂ ਜਿਹੜੇ ਵੀ ਕੰਮ ਕਰਦੇ ਆਪਾਂ ਮੂਲ ਮੰਤਰ ਸਾਹਿਬ ਦਾ ਪਾਠ ਕਰਦੇ ਹਾਂ ਨਾ, ਤਾਂ ਉਹ ਕੰਮ ਦੇ ਵਿੱਚ ਗੁਰੂ ਸਾਹਿਬ ਰੰਗ ਭਾਗ ਲਗਾ ਦਿੰਦੇ ਨੇ, ਪਰਮਾਤਮਾ ਉਸ ਕੰਮ ਵਿੱਚ ਵਾਧਾ ਕਰਦਾ। ਸੋ ਤੁਹਾਡੇ ਨਾਲ ਵੀ ਇਹ ਸ਼ੇਅਰ ਕਰਦੀ ਹਾਂ, ਅਗਰ ਤੁਸੀਂ ਦੁਕਾਨ 'ਤੇ ਬਹਿੰਦੇ ਹੋ ਜਾਂ ਤੁਸੀਂ ਕੋਈ ਘਰ ਦਾ ਕੰਮ ਕਰਦੇ ਹੋ ਜਾਂ ਤੁਸੀਂ ਕੱਪੜੇ ਸਿਲਾਈ ਕਰਦੇ ਹੋ ਜਾਂ ਤੁਸੀਂ ਪਸ਼ੂਆਂ ਦਾ ਕੰਮ ਕਰਦੇ ਹੋ, ਤਾਂ ਨਾਲ ਨਾਲ ਮੂਲ ਮੰਤਰ ਸਾਹਿਬ ਦਾ ਪਾਠ ਕਰਦੇ ਰਹੋ। ਤਾਂ ਉਹਦੇ ਨਾਲ ਦੇਖਿਓ ਜੀ ਤੁਹਾਡੇ, ਤੁਸੀਂ ਵੀ ਸਾਡੇ, ਅਸੀਂ ਦੇਖੋ ਜੀ ਇਹੋ ਜਿਹਾ ਟਾਈਮ ਵੀ ਸੀ ਵੀ ਅਸੀਂ ਦੁੱਧ ਸਾਡੇ ਬਿਲਕੁਲ ਨਹੀਂ ਸੀ ਹੁੰਦਾ, ਅਤੇ ਅੱਜ ਦੇ ਟਾਈਮ 'ਚ ਸਾਡੇ ਪਰਮਾਤਮਾ ਕੰਨੀਓ ਦੁੱਧ ਦੀ ਕੋਈ ਤੋਟ ਨਹੀਂ ਹੈ ਜੀ। ਸੋ ਉਹ ਇਹ ਸਭ ਮੈਂ ਕਹਿੰਦੀ ਉਸ ਪਰਮਾਤਮਾ ਦੀ ਕਿਰਪਾ ਵੀ ਜਿਹੜੀ ਉਹ ਬਾਣੀ ਮੈਂ ਜਪਦੀ ਰਹਿੰਦੀ ਸੀ, ਕਿਉਂਕਿ ਮੈਨੂੰ ਐਂ ਹੁੰਦਾ ਸੀ ਵੀ ਅੱਛਾ ਆਹ ਕੰਮ ਕਰਦੇ ਮੈਂ ਪਾਠ ਕਰਾਂ ਤਾਂ ਇਹਦੇ ਵਿੱਚ ਗੁਰੂ ਸਾਹਿਬ ਰੰਗ, ਉਹ ਵਿਸ਼ਵਾਸ ਪਰਮਾਤਮਾ 'ਤੇ, ਪਰਮਾਤਮਾ ਨੇ ਮਤਲਬ ਵਿਸ਼ਵਾਸ ਬਣਾ ਹੀ ਇੰਨਾ ਕੁ ਦਿੱਤਾ। ਪਹਿਲਾਂ ਮੈਨੂੰ ਵੀ ਵਿਸ਼ਵਾਸ ਬਿਲਕੁਲ ਨਹੀਂ ਸੀ ਜੀ, ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਵੀ ਸਾਡੇ ਮਤਲਬ ਕਿ ਪੇਕੇ ਘਰ ਦੀ ਅਗਰ ਗੱਲ ਕਰਾਂ ਤਾਂ ਉੱਥੇ ਕੋਈ ਅਗਰ ਮੈਂ ਕਹਾਂ ਬਹੁਤ ਗੁਰਸਿੱਖ ਫੈਮਿਲੀ ਸੀ, ਹਾਂ ਅਸੀਂ ਸਿੱਖਾਂ ਦੀ ਫੈਮਿਲੀ ਹਾਂ, ਪਰ ਅਗਰ ਮੈਂ ਕਹਾਂ ਗੁਰਸਿੱਖ, ਗੁਰਸਿੱਖ ਮਤਲਬ ਹੁਣ ਜਿਹੜੇ ਅੰਮ੍ਰਿਤਧਾਰੀ ਜਿਹੜੇ ਪਾਠ ਕਰਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਅਤੇ ਸ਼ਾਮ ਵੇਲੇ, ਤਾਂ ਇੱਦਾਂ ਦਾ ਹੀ ਕੋਈ ਹੈ ਨਹੀਂ ਸੀਗਾ। ਅਤੇ ਪਰ ਫਿਰ ਵੀ ਮਤਲਬ ਫਿਰ ਮੈਨੂੰ ਸ਼ੰਕਾ ਹੁੰਦੀ ਹਮੇਸ਼ਾ ਵੀ ਰੱਬ ਹੈ ਜਾਂ ਨਹੀਂ ਹੈ, ਅਤੇ ਉਹ ਵਿਸ਼ਵਾਸ ਗੁਰੂ ਸਾਹਿਬ ਨੇ ਆਪ ਬਣਾਇਆ ਅਤੇ ਪਰਮਾਤਮਾ ਨੇ ਦੇਖੋ ਜਿਹੜੀ ਮਨ ਦੇ ਦੁੱਖ ਸੀ, ਦਰਦ ਸੀ, ਸਭ ਦੂਰ ਕਰੇ, ਬਿਮਾਰੀਆਂ ਵੀ ਠੀਕ ਕਰੀਆਂ ਜੀ ਬਾਣੀ ਦੇ ਨਾਲ ਜਪ ਕੇ। ਸੋ ਇਹੀ ਆਪਾਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਬਾਕੀ gurbani ਦੇ ਸੰਬੰਧਿਤ ਜੀ ਹੋਰ ਵੀ ਕੋਈ ਟੋਪਿਕ ਹੋਵੇ ਹੈ ਨਾ, ਤੁਸੀਂ ਮੈਨੂੰ ਵੀਡੀਓ 'ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਾਂ ਕਿਸ ਚੀਜ਼ ਬਾਰੇ ਵੀਡੀਓ ਲੈ ਕੇ ਆਈਏ, ਕਿਉਂਕਿ ਜਦੋਂ ਤੁਹਾਡੇ ਲਈ ਮੈਂ ਵੀਡੀਓ ਬਣਾਉਣੀ ਆ ਜੀ, ਉਹਦੇ ਨਾਲ ਮੇਰੀ ਆਪ ਦਾ ਖੁਦ ਦਾ ਗਿਆਨ ਵੀ ਬਹੁਤ ਵੱਧਦਾ। ਬਹੁਤ ਸਾਰੀਆਂ ਚੀਜ਼ਾਂ ਜਦੋਂ ਮੈਂ ਉਸ ਚੀਜ਼ ਬਾਰੇ ਪੜ੍ਹਦੀ ਹਾਂ ਹੈ ਨਾ, ਤੁਹਾਡੇ ਲਈ ਲੈ ਕੇ ਆਉਂਦੀ ਹਾਂ, ਤਾਂ ਮੈਨੂੰ ਬਹੁਤ ਸਾਰੀਆਂ ਚੀਜ਼ਾਂ, ਮੈਨੂੰ ਵੀ ਚੀਜ਼ਾਂ ਤਾਂ ਬਹੁਤ ਸਾਰੀਆਂ ਨੇ, ਪਰ ਮੈਨੂੰ ਐਂ ਲੱਗਦਾ ਵੀ ਪਤਾ ਨਹੀਂ ਸਾਹਮਣੇ ਵਾਲੇ ਨੂੰ ਇਸ ਚੀਜ਼ ਬਾਰੇ ਇੰਟਰਸਟ ਹੋਊਗਾ ਕਿ ਨਹੀਂ ਹੋਊਗਾ ਹੈ ਨਾ। ਅਤੇ ਵੀ ਮੈਨੂੰ ਸ਼ੌਂਕ ਤਾਂ ਬਹੁਤ ਹੈ, ਅਗਰ ਮਤਲਬ ਕਿਸੇ ਧਾਰਮਿਕ ਗੁਰਦੁਆਰਾ ਸਾਹਿਬ ਬਾਰੇ ਵੀ ਅਗਰ ਮੈਨੂੰ ਕਿਤੇ ਪੜ੍ਹਨ ਨੂੰ ਮਿਲ ਜਾਵੇ ਤਾਂ ਕੁਛ ਚੀਜ਼ਾਂ ਸਿੱਖਣ ਨੂੰ ਮਿਲ ਜਾਣ, ਤਾਂ ਮੈਂ ਹਮੇਸ਼ਾ ਪੜ੍ਹਦੀ ਹਾਂ। ਅਤੇ ਲੇਕਿਨ ਪਰ ਮੈਨੂੰ ਸ਼ੇਅਰ ਕਰਨ ਦੇ ਵਿੱਚ ਇਹ ਹੈ ਵੀ ਮੈਨੂੰ ਇਹ ਪਤਾ ਨਹੀਂ ਸਾਹਮਣੇ ਵਾਲੇ ਨੂੰ ਸੁਣਨ 'ਚ ਇਹ ਚੀਜ਼ ਇੰਟਰਸਟ ਹੋਊਗੀ ਕਿ ਨਹੀਂ ਹੋਊਗੀ। ਸੋ ਮੈਂ ਤਾਂ ਕਰਕੇ ਉਹਨਾਂ ਚੀਜ਼ਾਂ ਟੋਪਿਕਾਂ 'ਤੇ ਹਾਲੇ ਵੀਡੀਓਜ਼ ਨਹੀਂ ਬਣਾ ਰਹੀ। ਸੋ ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਾਂ ਜਿਹੜੀ ਅਗਲੀ ਵੀਡੀਓ ਕਿਸ ਚੀਜ਼ ਬਾਰੇ ਲੈ ਕੇ ਆਈਏ। ਸੋ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਉਸੇ ਚੀਜ਼ ਬਾਰੇ, ਉਸੇ ਟੋਪਿਕ 'ਤੇ ਆਪਣੀ ਵੀਡੀਓ ਲੈ ਕੇ ਆਈਏ। ਸੋ ਉਮੀਦ ਕਰਦੀ ਹਾਂ ਜੀ ਜੋ ਤੁਹਾਡੇ ਮਨ ਦੀ ਸ਼ੰਕਾ ਸੀ ਉਹ ਕਲੀਅਰ ਹੋ ਗਈ ਹੋਣੀ ਆ। ਇੱਕ ਤਾਂ ਸੀਗਾ ਵੀ ਹੈ ਨਾ ਘਰ ਦੇ ਵਿੱਚ ਅਗਰ ਨਸ਼ਾ ਤੇ ਸ਼ਰਾਬ ਹੋਵੇ ਕਿਹੜਾ ਪਾਠ ਕਰਨਾ, ਉਹ ਆਪਾਂ ਤੁਹਾਨੂੰ ਆਨਸਰ ਦਿੱਤਾ ਵੀ ਮੂਲ ਮੰਤਰ ਸਾਹਿਬ ਦਾ ਪਾਠ ਜਿਹੜਾ ਪ੍ਰਸ਼ਾਦਾ ਪਾਣੀ ਪਕਾਉਂਦੇ ਵਕਤ ਤੇ ਚਾਹ ਪਾਣੀ ਕਰਦੇ ਵਕਤ, ਸਬਜ਼ੀ ਬਣਾਉਂਦੇ ਵਕਤ ਤੁਸੀਂ ਉਹ ਕਰੋ। ਖਾਸ ਕਰ ਕੋਈ ਵੀ ਖਾਣ ਪੀਣ ਵਾਲੀ ਚੀਜ਼ ਤੁਸੀਂ ਤਿਆਰ ਕਰਦੇ ਹੋ, ਚਾਹੇ 5 ਮਿੰਟ ਲੱਗਦੇ ਚਾਹੇ 10 ਮਿੰਟ ਲੱਗਦੇ ਉਹਨੂੰ ਤਿਆਰ ਕਰਨ ਲਈ, ਉਦੋਂ ਮੂਲ ਮੰਤਰ ਸਾਹਿਬ ਦਾ ਪਾਠ ਜ਼ਰੂਰ ਕਰੋ। ਮੂਲ ਮੰਤਰ ਸਾਹਿਬ ਦੇ ਪਾਠ ਨਾਲ ਜਿਹੜੀ ਵੀ ਉਹ ਚੀਜ਼ ਤੁਸੀਂ ਤਿਆਰ ਕਰੋਗੇ ਉਹ ਅੰਮ੍ਰਿਤ ਬਣ ਜੂਗੀ। ਜਿਹੜਾ ਉਹਨੂੰ ਛਕੂਗਾ ਜੀ, ਉਹ ਤੁਸੀਂ ਰੋਜ਼ ਉਹਨੂੰ ਉੱਦਾਂ ਛਕਾਉਂਦੇ ਜਾਓ ਤਾਂ ਰੋਜ਼ ਦੇ ਨਾਲ ਇੰਨਾ ਕੁ ਫਰਕ ਪੈ ਜਾਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਟਾਈਮ ਲੱਗੂਗਾ ਜੀ, ਹਰ ਇੱਕ ਗੱਲ ਦਾ ਹੈ ਨਾ ਟਾਈਮ ਹੁੰਦਾ। ਇੱਕ ਗੱਲ ਯਾਦ ਰੱਖਿਓ ਜੀ, ਬਾਣੀ ਦੇ ਵਿੱਚ ਇਹ ਲਿਖਿਆ ਆਉਂਦਾ, ਬਾਣੀ ਦੇ ਵਿੱਚ ਮਤਲਬ ਆਪਾਂ ਨੂੰ ਇਹ ਸਮਝਾਇਆ ਗਿਆ ਗੁਰੂ ਸਾਹਿਬ ਵੱਲੋਂ, ਅਗਰ ਆਪਾਂ ਇਤਿਹਾਸਕ ਬੁੱਕਸ ਵੀ ਪੜ੍ਹਦੇ ਹਾਂ ਹੈ ਨਾ, ਜਿੱਥੇ ਗੁਰੂ ਸਾਹਿਬ ਸਰੀਰਕ ਜਾਮੇ ਵਿੱਚ ਹਾਜ਼ਰ ਨਾਜ਼ਰ ਸੀ, ਤਾਂ ਉਦੋਂ ਦੀਆਂ ਅਗਰ ਘਟਨਾਵਾਂ ਪੜ੍ਹਦੇ ਹਾਂ ਤਾਂ ਉੱਥੋਂ ਇਹ ਸਮਝ ਆਉਂਦਾ ਵੀ ਗੁਰੂ ਸਾਹਿਬ ਦਾ ਇਹ ਸੰਦੇਸ਼ ਆਪਾਂ ਨੂੰ ਕਿ ਗੁਰੂ ਸਾਹਿਬ ਕਦੇ ਵੀ ਆਪਦੇ ਭਗਤਾਂ ਦੀ ਮੋੜਦੇ ਨਹੀਂ ਹੈ। ਗੁਰੂ ਦਾ ਲਿਖਿਆ ਭਗਤ ਬਦਲ ਸਕਦਾ। ਹੁਣ ਤੁਸੀਂ ਕਹੋਗੇ ਕਿਵੇਂ? ਬਾਣੀ ਪੜ੍ਹ ਕੇ। ਇਹ ਪਰਮਾਤਮਾ ਨੇ ਆਪ ਕਿਹਾ ਜੀ, ਮੈਂ ਨਹੀਂ ਕਹਿ ਰਹੀ, ਪਰਮਾਤਮਾ ਗੁਰੂ ਸਾਹਿਬ ਆਪ ਕਹਿੰਦੇ ਨੇ ਵੀ ਜੇ ਕੋਈ ਬਾਣੀ ਸ਼ਰਧਾ ਭਾਵਨਾ ਦੇ ਨਾਲ ਜਪੇ ਨਾ, ਤਾਂ ਜਿਹੜਾ ਗੁਰੂ ਸਾਹਿਬ ਦਾ ਲਿਖਿਆ ਤਕਦੀਰ ਜਿਹੜੀ ਆਪਾਂ ਕਹਿੰਦੇ ਕਿ ਆਪਾਂ ਗੱਲ ਕਰਦੇ ਨਾ ਤਕਦੀਰ, ਤਾਂ ਉਹ ਵੀ ਬਦਲਣ ਦੀ ਹਿੰਮਤ ਰੱਖ ਸਕਦਾ, ਕਿਉਂਕਿ ਗੁਰੂ ਸਾਹਿਬ ਫਿਰ ਮਜਬੂਰ ਹੋ ਜਾਂਦੇ ਨੇ, ਉਹਦੀ ਤਕਦੀਰ ਵੀ ਬਦਲਣੀ ਪੈਂਦੀ ਹੈ। ਅਤੇ ਲੇਕਿਨ ਜੇ ਆਪਾਂ ਸ਼ਰਧਾ ਭਾਵਨਾ ਦੇ ਨਾਲ ਗੁਰੂ ਸਾਹਿਬ ਨੂੰ ਮੰਨੀਏ ਅਤੇ ਗੁਰੂ ਸਾਹਿਬ ਦੀ ਮੰਨੀਏ, ਗੁਰੂ ਇੱਕ ਦੇਖੋ ਜੀ, ਗੁਰੂ ਸਾਹਿਬ ਨੂੰ ਮੰਨਣਾ ਅਤੇ ਗੁਰੂ ਸਾਹਿਬ ਜੀ ਦੀ ਮੰਨਣਾ ਦੋਨੋਂ ਜ਼ਰੂਰੀ ਨੇ। ਪਰਮਾਤਮਾ ਨੂੰ ਮੰਨਣ ਦੇ ਨਾਲ ਕੁਛ ਨਹੀਂ ਹੋਣਾ ਇਕੱਲਾ, ਉਹਨਾਂ ਦੀ ਵੀ ਮੰਨਣੀ ਪੈਣੀ ਆ। ਸ਼ਰਧਾ ਭਾਵਨਾ ਨਾਲ ਉਹਨਾਂ ਦੱਸੇ ਹੋਏ ਰਸਤੇ ਚੱਲਣ ਦਾ ਆਪਾਂ ਨੂੰ ਕੋਸ਼ਿਸ਼ ਕਰਨੀ ਪੈਣੀ ਆ। ਕੋਸ਼ਿਸ਼ ਕਰਾਂਗੇ ਤਾਂ ਹੀ ਇੱਕ ਦਿਨ ਕਾਮਯਾਬ ਹੋਵਾਂਗੇ। ਸੋ ਬਾਕੀ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ।
ਬਸ ਇੰਨਾ ਕੁ ਟੌਪਿਕ ਸੀ। ਦੂਸਰਾ ਟੌਪਿਕ ਹਾਂਜੀ ਰਹਿ ਗਿਆ ਜੀ। ਦੂਸਰਾ ਸੀਗਾ, ਆਪਣੇ ਇੱਕ ਵਿਊਅਰਸ ਨੇ ਕਮੈਂਟ ਕਰਿਆ ਸੀ, ਪਹਿਲਾਂ ਵੀ ਉਹਨਾਂ ਦਾ ਕਮੈਂਟ ਆਇਆ ਸੀ ਵੀ ਖੁਸ਼ ਕਿਵੇਂ ਰਹਿਣਾ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ। ਸੋ ਚਲੋ ਜੀ, ਬਾਕੀ ਵੀਡੀਓ ਕਮੈਂਟ ਤੇ ਲਾਈਕ ਸ਼ੇਅਰ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਤੇ ਹੁਣ ਆਪਾਂ ਵੀਡੀਓ ਕਰਦੇ ਹਾਂ ਐਂਡ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।